ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਚਮਕੌਰ ਸਾਹਿਬ ਦਾ ਜੰਪਰ ਇਸ ਹਰ ਸਿੰਘ ਸਿੰਘ ਜੀ ਖੜੇ ਇਹਨਾਂ ਦਾ ਬੇਟਾ ਹੈ ਗੁਜਾਰ ਸਿੰਘ ਜੀ ਇਹਨਾਂ ਦਾ ਪਰਿਵਾਰ ਸਾਰਾ ਖੜਾ ਹੈ ਐਸੀ ਵੀ ਇਹਨਾਂ ਦੇ ਪਰਿਵਾਰ ਦੇ ਆਈ ਹੀ ਹੈਗੇ ਆ ਇੱਥੇ ਤੇ ਪੂਰੇ ਚਮਕੌਰ ਸਾਹਿਬ ਨੂੰ ਚਮਕੌਰ ਸਾਹਿਬ ਨੂੰ ਹਿੰਦੁਸਤਾਨ ਨੂੰ ਬੜਾ ਮਾਣ ਹੈ ਕਿ ਸਾਡਾ ਨੌਜਵਾਨ ਮੁੰਡਾ ਅੱਜ ਦੁਬਈ ਦੇ ਵਿੱਚ ਪੂਰੇ ਵਰਲਡ ਦੇ ਵਿੱਚ ਜਾ ਕੇ ਸਾਡਾ ਨਾਮ ਰੋਸ਼ਨ ਕੀਤਾ ਹੈ ਇਸ ਸਲੈਪ ਕੰਪੀਟੀਸ਼ਨ ਦੇ ਵਿੱਚ ਇਹ ਫਰਸਟ ਆਇਆ ਗੋਰੀਆ ਨੂੰ ਸਾਰੇ ਵਰਲਡ ਦੇ ਸਾਰੇ ਕੰਪੀਟੀਟਰਾਂ ਨੂੰ ਜene ਚਿਤ ਕੀਤਾ ਸਾਨੂੰ ਬਹੁਤ ਬੜਾ ਮਾਣ ਦਿੱਤਾ ਹੈ ਵੈਸੇ ਵੀ ਸਾਡੀ ਸਿੰਘਾਂ ਸ਼ਹੀਦਾਂ ਦੀ ਧਰਤੀ ਹੈ ਇੱਥੋਂ ਇਹਨਾਂ ਨੇ ਆਸ਼ੀਰਵਾਦ ਲੈ ਕੇ ਜਿਹੜਾ ਸਿੰਘਾਂ ਸ਼ਹੀਦਾਂ ਨੇ ਇਹਦੇ ਜੋਸ਼ ਭਰਿਆ ਉਹਦੀ ਜਿੱਤ ਹੋਈ ਹੈ ਮੈਂ ਫੇਰ ਇੱਕ ਵਾਰ ਪੂਰੇ ਪਰਿਵਾਰ ਨੂੰ ਖਾਸ ਕਰਕੇ ਚਮਕੌਰ ਸਾਹਿਬ ਦੇ ਲੋਕਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਬਹੁਤ ਬਹੁਤ ਤਨੀਸ਼ਾ ਵੀਡੀਓ ਦੇਖੀ ਤੇ ਭੰਗੜਾ ਬਹੁਤ ਵਧੀਆ ਪਾਇਆ ਜੀ ਮੈਂ ਤਾਂ ਹੁਣੇ ਆ ਗਿਆ ਭੰਗੜੇ ਵਾਲੀ ਕਮਾਰ ਕਰਦਾ ਜੀ ਜੀ ਬਾਈ ਚਨੀ ਸਾਹਿਬ ਪਹੁੰਚੇ ਨਹੀਂ ਹਾਂ ਜੀ ਬਹੁਤ ਬਹੁਤ ਮਾਣ ਵਾਲੀ ਗੱਲ ਹੈ ਜੀ ਮੇਰੇ ਵਾਸਤੇ ਜੋ ਵੀ ਹੋ ਰਿਹਾ ਮੇਰੇ ਲਈ ਅਨ ਐਕਸਪੈਕਟਿਡ ਹੈ ਕਿਉਂਕਿ ਮੈਂ ਜੋ ਨਹੀਂ ਸੋਚਿਆ ਸੀ ਉਹ ਹੋ ਗਿਆ ਵਿਦਨ 24 ਘੰਟਿਆਂ ਦੇ ਵਿੱਚ ਵਿੱਚ ਉਹ ਇਦਾਂ ਦੀ ਹਾਈਪ ਮਿਲੀ ਹੈ ਕਿ ਸੋ ਇਦਾਂ ਕਈ ਵਾਰ ਇਦਾਂ ਲੱਗਦਾ ਸੀ ਵੀ ਸੁਪਨਾ ਤਾਂ ਨਹੀਂ ਅੱਖਾਂ ਖੁੱਲਣ ਤੋਂ ਬਾਅਦ ਜਦੋਂ ਸੌਂ ਕੇ ਉੱਠੇ ਤਾਂ ਕਹਿੰਦੇ ਫਾਲੋਅਰ 20000 ਹੋ ਗਏ ਪਹਿਲਾਂ 20000 ਸੀ ਹੁਣ ਮੈਂ ਥੋੜੀ ਦੇਰ ਪਹਿਲਾਂ ਚੈੱਕ ਕਰਿਆ 25000 ਹੋ ਗਏ 20 ਮਿੰਟੇ ਪੂਰੇ ਨਹੀਂ ਹੋਏ ਇਹ 25000 ਹੋ ਗਏ ਅੱਛਾ ਤੁਹਾਡੀ ਸਾਹਮਣੇ ਪੰਗੜੀ ਤਾਰੀਫ ਕਰੀਏ ਤੁਹਾਡੀ ਹਾਂਜੀ ਬਿਲਕੁਲ ਜੀ ਬਚਪਨ ਤੋਂ ਇਹ ਸੰਨ ਜਾਣਦੇ ਨੇ ਜਦੋਂ ਵੀ ਮੈਂ ਕਿਤੇ ਕੁਸ਼ਤੀ ਦੰਗੜਾ ਚ ਕੁਲਦਾ ਰਿਹਾ ਕਿਤੇ ਵੀ ਜਦੋਂ ਵੀ ਕਿਤੇ ਵੀ ਮੈਨੂੰ ਮਿਲੇ ਨੇ ਪੂਰੀ ਸਪੋਰਟ ਕੀਤੀ ਹੈ ਇਹਨਾਂ ਨੇ ਵੀ ਤੇ ਹਮੇਸ਼ਾ ਤੈਦਲੋ ਧੰਨਵਾਦੀ ਹੈ ਜੀ ਜੋ ਅੱਜ ਇਹਨਾਂ ਨੇ ਮੇਰੇ ਲਈ ਮੈਨੂੰ ਸਨਮਾਨ ਕਰ ਰਹੇ ਆ ਇਹਦੇ ਲਈ ਧੰਨਵਾਦ ਲਈ ਮੇਰੇ ਕੋਲ ਇਹੋ ਜਿਹੇ ਸ਼ਬਦ ਨਹੀਂ ਕਿ ਜੋ ਮੈਂ ਇਹਨੂੰ ਤੁਹਾਡੇ ਸਾਹਮਣੇ ਬੋਲ ਸਕਾਂ ਜੁਹਾਂ ਦੇ ਉਹਦੇ ਲਈ ਬਹੁਤ ਬਹੁਤ